ਸਾਡੇ YouTube ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਦੇ ਆਗੂਆਂ ਦੁਆਰਾ ਬਕਾਇਦੇ ਪਹਿਲੀ ਕਿਸ਼ਤ ਅਦਾ ਕਿਤੇ ਜਾਵਨ ਸੰਬੰਧੀ ਪੁਲੇਖੇ ਸੰਬੰਧੀ ਦਿੱਤੇ ਗਏ ਸਪੈਸੀਫਿਕ ਕਰਨ ਬਾਅਦ ਜ਼ਿਕਰ ਕਰਾਂਗੇ ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਜਾਨਸ਼ਾਹ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਰੇਕ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ ਇਹ ਤਾਂ ਸਾਡੇ ਪੈਨਸ਼ਨਰ ਸਾਥੀਆਂ ਨੂੰ ਪਤਾ ਹੀ ਹੈ ਕਿ ਮਿਤੀ 18 ਤੋਂ 2025 ਦੇ ਵਿੱਤ ਵਿਭਾਗ ਦੁਆਰਾ ਜਾਰੀ ਕੀਤੇ ਗਏ ਸਾਢੇ 5 ਸਾਲਾਂ ਦੇ ਬਕਾਇਆ ਅਦਾ ਕਰਨ ਸੰਬੰਧੀ ਨੋਟੀਫਿਕੇਸ਼ਨ ਵਿੱਚ ਲਿਖਿਆ ਗਿਆ ਸੀ ਕਿ 75 ਤੋਂ 85 ਸਾਲਾਂ ਦੇ ਪੈਨਸ਼ਨਰਾਂ ਨੂੰ 12 ਕਿਸ਼ਤਾਂ ਵਿੱਚ ਬਕਾਇਆ ਮਿਲੇਗਾ ਤੇ ਪਹਿਲੀ ਕਿਸ਼ਤ ਅਪ੍ਰੈਲ 2025 ਤੋਂ ਸ਼ੁਰੂ ਹੋਵੇਗੀ ਇਸੇ ਤਰ੍ਹਾਂ ਹੀ 58 ਤੋਂ 75 ਸਾਲ ਉਮਰ ਗਰੁੱਪ ਦੇ ਪੈਨਸ਼ਨਰਾਂ ਨੂੰ ਬਕਾਇਆ 42 ਕਿਸ਼ਤਾਂ ਵਿੱਚ ਮਿਲੇਗਾ ਤੇ ਪਹਿਲੀ ਕਿਸ਼ਤ 1 ਅਪ੍ਰੈਲ 2025 ਤੋਂ ਸ਼ੁਰੂ ਹੋਵੇਗੀ ਇਸ ਲਈ ਹੁਣ ਇਹਨਾਂ ਦੋਹਾ ਹੀ ਉਮਰ ਗ੍ਰਾਪਾ ਵਾਲੇ ਪੈਨਸ਼ਨਾਂ ਦੇ ਖਾਤੇ ਵਿੱਚ ਏਰੀਅਰ ਦੀ ਪਹਿਲੀ ਕਿਸ਼ਤ 1 ਮਈ 2025 ਨੂੰ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਕ੍ਰੈਡਿਟ ਕੀਤੀ ਜਾਣੀ ਚਾਹੀਦੀ ਹੈ ਇਸ ਸੰਬੰਧੀ ਕੁਝ ਬਲੇਖੇ ਹਨ ਜਿਨ੍ਹਾਂ ਨੂੰ ਦੂਰ ਕਰਨ ਲਈ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਆਗੂਆਂ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ ਸੂਬਾ ਜਨਰਲ ਸਕੱਤਰ ਸੁਰਿੰਦਰਨਾਮ ਕੁਸਾ ਤੇ ਸਮੂਹ ਸੂਬਾ ਕਮੇਟੀ ਮੈਂਬਰ ਸਮੇਤ ਸਮੂਹ ਜਿਲਾ ਪ੍ਰਦਾਨ ਤੇ ਸਕੱਤਰਾਂ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤਾਂ ਜੋ ਬਕਾਇਦੇ ਅਦਾਇਗੀ ਸੰਬੰਧੀ ਕੋਈ ਭੁਲੇਖਾ ਨਾ ਰਹੇ। ਆਓ ਜਾਣਦੇ ਹਾਂ ਕਿ ਇਸ ਸੰਬੰਧੀ ਅਗੋਂ ਦੁਆਰਾ ਕੀ-ਕਿਆ ਗਿਆ ਹੈ। ਇਸ ਵਿੱਚ ਲਿਖਿਆ ਗਿਆ ਹੈ ਸਤਿਕਾਰਯੋਗ ਪੈਨਸ਼ਨਰ ਸਾਥੀਓ 18 ਫਰਵਰੀ 2025 ਦੇ ਬਕਾਇਆ ਸੰਬੰਧੀ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਭਾਵੇਂ ਸਾਡੀ ਮੰਗ ਇੱਕ ਮੁਸ਼ਤ ਪਾਵ ਇੱਕ ਕਿਸ਼ਤ ਵਿੱਚ ਬਕਾਇਆ ਦੇਣ ਦੀ ਸੀ ਪੰਜਾਬ ਸੰਘਾਰ ਦੇ ਮੁਲਾਜ਼ਮ ਪੈਨਸ਼ਨਰ ਬੁਰਦ ਦੀ ਰਵਈਏ ਕਰਕੇ ਪੈਨਸ਼ਨ ਦਾ ਬਕਾਇਆ ਉਮਰ ਅਨਸਾਰ ਕੈਟੇਗਰੀਆਂ ਬਣਾ ਕੇ ਲੰਬੀ ਮਿਆਦ ਦੀਆਂ ਕਿਸ਼ਤਾਂ ਵਿੱਚ ਦੇਣ ਦੇ ਫੈਸਲੇ ਦਾ ਸਭ ਤੋਂ ਮਾੜਾ ਪ੍ਰਭਾਵ 58 ਸਾਲ ਉਮਰ ਤੋਂ 75 ਸਾਲ ਦੀ ਉਮਰ ਵਿਚਕਾਰ ਵਾਲੇ ਪੈਨਸ਼ਨਰ ਸਾਥੀਆਂ ਤੇ ਪਵੇਗਾ ਜਿਨ੍ਹਾਂ ਨੂੰ 1 ਅਪ੍ਰੈਲ 2025 ਤੋਂ 42 ਮਹੀਨਾਵਾਂ ਕਿਸ਼ਤਾਂ ਵਿੱਚ ਭਾਵ 350 ਲੱਖ ਅਕਤੂਬਰ 2028 ਤੱਕ ਬਕਾਇਆ ਭੋਰ-ਭੋਰ ਕੇ ਦਿੱਤਾ ਜਾਵੇਗਾ ਇੱਕ ਭਲੇਖਾ ਦੂਰ ਕਰਨ ਲਈ ਜਿਸ ਤਹਿ ਕੇ ਬਹੁਸਰੇ ਸਾਥੀ ਦੁਬਦਾ ਵਿੱਚ ਹਨ ਕਿ ਜਿਹੜੇ ਸਾਥੀ ਜਨੂਅਰੀ 2016 ਤੋਂ ਬਾਅਦ ਸੇਵਾ ਮੁਕਤ ਹੋਏ ਹਨ ਉਹਨਾਂ ਦਾ ਬਕਾਇਆ ਮੁਲਾਜ਼ਮਾ ਦੇ ਨਾਲ ਮਿਲੇਗਾ ਭਾਵ 1 ਅਪ੍ਰੈਲ 2026 ਤਾ ਜਾਂ ਫਿਰ ਪੈਨਸ਼ਨ ਨਾਲ 1 ਅਪ੍ਰੈਲ 2025 ਤੋਂ ਮਿਲੇਗਾ ਨੋਟੀਫਿਕੇਸ਼ਨ ਵਿੱਚ ਸਾਫ਼ ਲਿਖਿਆ ਗਿਆ ਹੈ ਕਿ 58 ਤੋਂ 75 ਸਾਲ ਤੱਕ ਉਮਰ ਵਾਲਿਆਂ ਨੂੰ 1 April 2025 ਤੋਂ 42 ਕਿਸ਼ਤਾਂ ਵਿੱਚ ਬਕਾਇਆ ਦਿੱਤਾ ਜਾਣਾ ਹੈ ਹੁਣ ਗੱਲ ਕਰਦੇ ਹਾਂ ਜਨਰਲੀ 16 ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਾਂ ਦੀ ਜੋ ਉਸ ਸਮੇਂ ਨੌਕਰੀਮਤਨ ਉਹਨਾਂ ਦੀ ਤਨਖਾਹ ਜਿਸ ਦਫ਼ਤਰ ਜਾਂ ਸਕੂਲ ਮੁਖੀ ਡੀਡੀਓ ਵੱਲੋਂ ਕਢਵਾਈ ਜਾਂਦੀ ਸੀ ਉਸੇ ਨੇ ਹੀ ਬਕਾਇਆ ਬਿੱਲ ਖਜ਼ਾਨਾ ਦਫ਼ਤਰ ਨੂੰ ਇਸੇ ਮਹੀਨੇ ਭਾਵ ਅਪ੍ਰੈਲ 2025 ਤੋਂ ਭੇਜਨੇ ਹਨ ਤੇ ਉਹਨਾਂ ਦਾ ਬਕਾਇਆ ਪੈਨਸ਼ਨਾਂ ਦੇ ਨਾਲ ਹੀ ਦੇਣਾ ਬਣਦਾ ਹੈ ਤਾਂ ਹੁਣ ਜਾਣਦੇ ਹਾਂ ਪੈਨਸ਼ਨਲ ਅਗਵਾ ਦਾ ਕੀ ਫਰਜ਼ ਹੈ ਜੀ ਹਾਂ ਪੈਨਸ਼ਨਲ ਅਗਵਾ ਦੇ ਫਰਜ਼ ਬਾਰੇ ਵੀ ਇਸ ਪੋਸਟ ਵਿੱਚ ਲਿਖਿਆ ਗਿਆ ਹੈ ਜੋ ਇਸ ਪ੍ਰਕਾਰ ਹੈ ਇਸ ਵਿੱਚ ਲਿਖਿਆ ਗਿਆ ਹੈ 1/2016 ਤੋਂ ਬਾਅਦ ਬਣੇ ਪੈਨਸ਼ਨਰਸ ਦੇ ਬਕਾਇਆ ਸੰਬੰਧੀ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਜਾਂ ਕੰਟਰੀ ਤੇ ਹੋਰ ਮੈਕਮਿਆਂ ਦੇ ਜ਼ਿਲ੍ਹਾ ਅਧਿਕਾਰੀਆਂ ਨੂੰ ਡੈਪੂਟੇਸ਼ਨ ਮਿਲ ਕੇ ਇਹ ਤਾਂ ਸਾਰੇ ਡੀਡੀਓਜ਼ ਨੂੰ ਪੱਤਰ ਛਡਵਾਏ ਜਾਣ ਕਿ 2016 ਤੋਂ ਬਾਅਦ ਬਣੇ ਪੈਨਸ਼ਨਾਂ ਦੇ ਬਕਾਏ ਹਰ ਮਹੀਨੇ ਦੇਣ ਦੀ ਤਤਰੀ ਕਾਰਵਾਈ ਪੂਰੀ ਕਰਕੇ ਕਢਵਾਉਣੇ ਯਕੀਨੀ بنائے ਜਾਣ ਪੀਓ ਪ੍ਰਾਇਮਰੀ ਜਾਂ ਬੀਪੀਓ ਨੂੰ ਪੱਤਰ ਕੱਢ ਕੇ ਇਹਨਾਂ ਸੇਵਾ ਮੁਕਤ ਮੁਲਾਜ਼ਮਾਂ ਦੇ ਬਕਾਏ ਸਮੇਂ ਸਿਰ ਕਢਵਾਉਣ ਲਈ ਹੁਕਮ ਜਾਰੀ ਕੀਤੇ ਜਾਣ ਲੋੜ ਪੈਣ ਤੇ ਸਬੰਧਤ ਡੀਡੀਓ ਨੂੰ ਮਿਲਿਆ ਜਾਵੇ ਤਾਂ ਕਿ ਪੈਨਸ਼ਨਾਂ ਦੇ ਬਕਾਏ ਸਮੇਂ ਸਿਰ ਪਾਇ ਸਕਣ ਜਿਹੜੇ ਪੈਨਸ਼ਨਰਸ ਨੂੰ ਬੈਂਕਾਂ ਲਈ ਬਕਾਏ ਮਿਲਨੇ ਹਨ ਉਹਨਾਂ ਦੇ ਸੀਪੀਪੀਸੀ ਅਤੇ ਬੈਂਕਾਂ ਨਾਲ ਸੰਪਰਕ ਜਾਂ رابطہ ਕਾਇਮ ਰੱਖਿਆ ਜਾਵੇ ਤਾਂ ਕਿ ਬਢੇਰੀ ਉਮਰ ਹੋਣ ਕਰਕੇ ਇਹਨਾਂ ਪੈਨਸ਼ਨਾਂ ਨੂੰ ਬਕਾਇਆ ਪ੍ਰਾਪਤ ਕਰਨ ਲਈ ਕੋਈ ਪਰੇਸ਼ਾਨੀ ਨਾ ਹੋਵੇ। ਫਿਰ ਧੰਨਵਾਦ ਕੀਤਾ ਗਿਆ ਹੈ ਵੱਲੋਂ ਸੋਭਾ ਪ੍ਰਧਾਨ ਭਜਨ ਸਿੰਘ ਗੇਲੂ, ਸੋਭਾ ਜਨਰਲ ਸਕੱਤਰ ਸੁਮਿੰਦਰਨਾਮ ਪੁਰਸਾ ਤੇ ਸਮੂਹ ਸੋਭਾ ਕਮੇਟੀ ਮੈਂਬਰ ਸਮੇਤ ਸਮੂਹ ਜ਼ਿਲ੍ਹਾ ਪ੍ਰਧਾਨ ਅਤੇ ਸਕੱਤਰ ਪੰਜਾਬ। ਤਾਂ ਹੁਣ ਆਸ ਕਰਦੇ ਹਾਂ ਕਿ ਬਕਾਇਆ ਸਬੰਧੀ ਪੈਨਸ਼ਨਰ ਸਾਥੀਆਂ ਨੂੰ ਕੋਈ ਪਰਮਪਲੇਖਾ ਬਾਕੀ ਨਹੀਂ ਰਹਿ ਗਿਆ ਹੋਵੇਗਾ। ਇਸ ਵੀਡੀਓ ਵਿੱਚ ਬਸ ਇਨਾ ਹੀ ਜੇਕਰ ਵੀਡੀਓ ਚੰਗੀ ਲੱਗੇ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ